ਮੇਰੀ ਗੱਲ ਸੁਣ ਚਾਚੀ, ਪਤਾ ਕੀ ਹੈ, ਇਹ ਨਾ ਸਤਨਾਮ ਦੀ ਦੂਜੀ ਘਰ ਵਾਲੀ ਹੈ ਜਿਹੜੀ ਹੁਣ ਵਿਆਹ ਕੇ ਲਿਆਂਦੀ ਹੈ।
ਨੀ ਘਰ ਵਾਲੀ? ਘਰ ਵਾਲੀ ਤਾਂ ਲਵਪ੍ਰੀਤ ਆ ਉਹਦੇ। ਚੱਲ ਸੋਹਣੀ ਆ ਭਾਈ, ਜੁਗ ਜੁਗ ਜੀਵੇ, ਪਹਿਲਾਂ ਵਾਲੀ ਨਾਲੋਂ ਤਾਂ।
ਨਹੀਂ ਲਵਪ੍ਰੀਤ, ਮੈਂ ਅੱਗੇ ਤੋਂ ਨਹੀਂ ਪੀਂਦਾ। ਉਹ ਤੈਨੂੰ ਪਤਾ ਮਹਿਕਮੇ ਕਰਕੇ ਪਿਆ ਸੀ ਉਹਨਾਂ ਨੇ। ਹਾਏ।
ਲਵਪ੍ਰੀਤ? ਚੂੜੀਆਂ ਵੀ ਤੰਗ ਕਰਦਾ ਹੁਣ। ਐਂ ਕਰਦੀ ਹਾਂ, ਲਾ ਕੇ ਨਾ ਮੰਮੀ ਨੂੰ ਕਹਿ ਕੇ ਕੋਈ ਚੂੜੀ ਹੀ ਪਾ ਲੂੰਗੀ। ਬਾਹਲੇ ਹੈਵੀ ਨੇ। ਇੱਕ ਤਾਂ ਨਾ ਮੰਮੀ ਛੋਟੇ ਕਾਂਟੇ ਵੀ ਨਹੀਂ ਪਾਉਣ ਦਿੰਦੇ। ਐਂ ਕਰਦੀ ਹਾਂ, ਕੰਬਲ ਚੱਕਾਂ ਪਹਿਲਾਂ।
ਪਾਲੀ।
ਹਾਂਜੀ ਮੰਮੀ।
ਪੁੱਤ, ਆਹ ਨਾ ਕਾਗਜ਼ ਪੱਤਰ ਫੜਾ ਗਿਆ ਸੀਗਾ ਮੁੰਡਾ ਮੈਨੂੰ।
ਅੱਛਾ।
ਹਾਂ, ਤੇ ਤੂੰ ਸੁੱਤੀ ਪਈ ਸੀ, ਉਹਨੇ ਅੱਜ ਸੁਨੇਹਾ ਜਾਣਾ ਸੀ ਡਿਊਟੀ।
ਸਹੀ ਗੱਲ ਹੈ ਮੰਮੀ, ਅੱਜ ਮੈਨੂੰ ਉਹ ਜਗਾ ਕੇ ਵੀ ਨਹੀਂ ਗਏ, ਸਵੇਰੇ ਸੁਨੇਹੀ ਭੱਜ ਗਏ।
ਪੁੱਤ, ਕਾਹਲੀ ਸੀ ਉਹਨੂੰ, ਉਹ ਦੱਸਣਾ ਭੁੱਲ ਗਿਆ ਰਾਤ ਮੈਨੂੰ।
ਅੱਛਾ।
ਨਾ ਉਹਨੇ ਤੇਰੇ ਕੋਲ ਗੱਲ ਕਰੀ ਵੀ ਮੈਂ ਜ਼ਰੂਰੀ ਛੇਤੀ ਜਾਣਾ, ਤੇ ਕਾਗਜ਼ ਪੱਤਰ ਜਾ ਪੁੱਤ ਸਾਂਭ ਦੇ, ਚੰਗਾ?
ਹਾਂ। ਮੰਮੀ, ਮਾੜਾ ਜਿਹਾ ਬੈਠੋ, ਗੱਲ ਤਾਂ ਤੁਹਾਡੇ ਨਾਲ ਇੱਕ ਮੈਂ ਵੀ ਕਰਨੀ ਹੈ।
ਕੀ ਗੱਲ ਆ ਪੁੱਤ, ਦੱਸ।
ਮੰਮੀ, ਗੱਲ ਤਾਂ ਇਹ ਹੈ, ਮੈਨੂੰ ਨਾ ਸਮਝ ਨਹੀਂ ਆਈ ਕੁਛ। ਰਾਤ ਥੋੜ੍ਹੇ ਨਸ਼ੇ 'ਚ ਸੀਗੇ ਉਹ।
ਨਸ਼ੇ 'ਚ ਸੀ?
ਹਾਂ।
ਨਾ ਪੁੱਤ, ਨਸ਼ਾ ਤਾਂ ਉਹਨੇ ਕਦੇ ਅੱਗੇ ਨਾ ਪਿੱਛੇ, ਤੈਨੂੰ ਭੁਲੇਖਾ ਪੈ ਗਿਆ ਹੋਊ ਧੀਏ।
ਮੰਮੀ, ਹੁਣ ਇੱਕ ਹਫ਼ਤਾ ਸਾਰਾ ਹੋ ਗਿਆ, ਇੰਨਾ ਵੀ ਨਹੀਂ ਮੈਨੂੰ ਮਤਲਬ ਪਤਾ ਤਾਂ ਉਹਨਾਂ ਦਾ ਹੈਗਾ ਹੀ ਹੈ ਵੀ ਕਦੋਂ ਸੋਫੀ ਹੁੰਦੀ ਹੈ, ਕਦੋਂ ਨਸ਼ੇ 'ਚ ਹੁੰਦੇ ਆ। ਤੇ ਨਾ ਨਾਲੇ ਉਹ ਕਿਸੇ ਦਾ ਨਾਮ ਲੈ ਰਹੇ ਸੀਗੇ।
ਨਾਮ ਲੈ ਰਹੇ ਸੀ?
ਹਾਂ।
ਕਿਹਦਾ ਨਾਂ ਲੈਂਦੇ ਸੀ?
ਉਹ ਨਾ ਕੋਈ ਲਵਪ੍ਰੀਤ ਕਹਿ ਰਹੇ ਸੀਗੇ, ਲਵਪ੍ਰੀਤ ਮੈਂ ਨਹੀਂ ਪੀਂਦਾ, ਮੈਂ ਨਹੀਂ ਪੀਂਦਾ। ਇਹ ਲਵਪ੍ਰੀਤ ਕੌਣ ਹੈ?
ਨਹੀਂ ਪੁੱਤ, ਮੇਰੀ ਧੀ ਸੀ ਨਾ ਪਹਿਲਾਂ, ਇਹ ਤੋਂ ਛੋਟੀ ਸੀ ਉਹ। ਉਹ 3-4 ਸਾਲਾਂ ਦੀ ਹੋ ਕੇ ਮੁੱਕ ਗਈ ਸੀ। ਉਹਦਾ ਮੈਂ ਲਵਪ੍ਰੀਤ ਰੱਖਿਆ ਸੀ ਨਾਂ। ਉਹਨੂੰ ਯਾਦ ਕਰਦਾ ਕਦੇ ਕਦੇ ਇਹ। ਕਹਿੰਦਾ ਵੀ ਜੇ ਅੱਜ ਮੇਰੀ ਭੈਣ ਹੁੰਦੀ, ਕਿੱਡੀ ਵੱਡੀ ਹੋ ਜਾਂਦੀ, ਅਸੀਂ ਭੈਣ ਭਾਈ ਹੱਸਦੇ ਖੇਡਦੇ, ਭੈਣ ਦਾ ਵਿਆਹ ਕਰ ਦਿੰਦੇ, ਫਿਰ ਮੈਂ ਭੈਣ ਕੋਲੇ ਸੰਧਾਰਾ ਲੈ ਕੇ ਜਾਂਦਾ। ਬਸ ਉਹ ਨਾ ਕਦੇ ਕਦੇ ਉਹਦੀ ਬੋਤਲ ਫੜ ਲੈਂਦੀ ਹੁੰਦੀ ਸੀ ਖਾਲੀ, ਵੀ ਬਾਈ ਆਪਾਂ ਕਹਿੰਦੀ ਖੇਡੀਏ, ਇਕੱਠੇ ਖੇਡੀਏ ਆਪਾਂ, ਮਤਲਬ ਵੀ ਤੂੰ ਦਾਰੂ ਪੀ। ਉਹ ਤਾਂ ਕਰਕੇ ਬਸ ਉਹ ਸੀਨ ਯਾਦ ਆ ਗਿਆ ਉਹ ਭੈਣ ਭਾਈਆਂ ਵਾਲਾ ਉਹਦੇ।
ਅੱਛਾ। ਫਿਰ ਮੰਮੀ, ਇੰਨੇ ਸਾਲਾਂ ਬਾਅਦ ਉਹਨਾਂ ਨੂੰ ਨਾਲੇ ਨਹੀਂ, ਪਰ ਜਿਹੜੇ ਹਿਸਾਬ ਨਾਲ ਉਹਨਾਂ ਨੇ ਮੇਰਾ ਹੱਥ ਫੜ ਕੇ ਕਿਹਾ, ਆਪਾਂ ਭੈਣ ਦਾ ਹੱਥ ਤਾਂ ਕਦੇ ਫੜਦੇ ਨਹੀਂ ਹੁੰਦੇ।
ਹਾਂ। ਉਹ ਪੁੱਤ, ਬਚਪਨ ਦੇ ਵਿੱਚ ਤਾਂ ਭੈਣ ਭਾਈਆਂ ਦਾ ਕੀ ਹੁੰਦਾ ਹੈਗਾ, ਲੈ ਦੱਸ, ਹੱਥ ਨਹੀਂ ਫੜ ਸਕਦਾ ਭਾਈ ਭੈਣ ਦਾ?
ਹੈ।
ਬੱਚੇ ਜਦੋਂ ਖੇਡਦੇ ਨੇ ਇਕੱਠੇ, ਉਹ ਜਦੋਂ ਖਾਲੀ ਬੋਤਲ ਕਹਿ ਦਿੰਦੀ, ਚੱਕ ਕੇ ਲਿਆਉਂਦੀ, ਗਲਾਸ ਧਰ ਦਿੰਦੀ, ਲੈ ਵੀਰੇ ਆਪਾਂ ਦਾਰੂ ਦਾਰੂ ਖੇਡੀਏ।
ਪਤਾ ਨਹੀਂ ਮੰਮੀ, ਮੈਂ ਤਾਂ ਨਾ, ਤੁਸੀਂ ਤਾਂ ਵਗ ਗਏ ਉੱਧਰ ਮਾਸੀ ਕੋਲ, ਮੇਰਾ ਤਾਂ ਜੀਅ ਨਹੀਂ ਲੱਗਿਆ ਰਾਤ, ਸਾਰੀ ਰਾਤ ਬਸ ਉਹ ਇਹੀ ਕਰੀ ਗਏ, ਲਵਪ੍ਰੀਤ ਲਵਪ੍ਰੀਤ। ਮੈਨੂੰ ਤਾਂ ਥੋੜ੍ਹਾ ਸ਼ੱਕ ਜਿਹਾ ਹੋ ਰਿਹਾ ਸੀਗਾ।
ਉਵੇਂ ਪੁੱਤ, ਸ਼ੱਕ ਨਹੀਂ ਕਰੀਦਾ ਹੁੰਦਾ, ਇਹ ਤਾਂ ਬਸ ਐਵੇਂ ਸੁਪਨੇ ਦੇ ਵਿੱਚ ਬੋਲਣ ਲੱਗ ਜਾਂਦਾ ਹੁੰਦਾ। ਕੋਈ ਨਾ ਪੁੱਤ, ਤੂੰ ਟੈਨਸ਼ਨ ਨਾ ਕਰ ਕਿਸੇ ਗੱਲ ਦੀ, ਠੀਕ ਹੈ? ਫਿਰ ਆਪਾਂ ਤੈਨੂੰ ਪਤਾ ਹੀ ਆ, ਗਾਹਾਂ ਮੁਸ਼ਕਲ ਹੋ ਜੂ ਧੀਏ, ਜੇ ਤੂੰ ਹੁਣ ਹੀ ਟੈਨਸ਼ਨਾਂ ਪਾ ਕੇ ਬੈਠ ਗਈ ਨਾ।
ਉਹ ਨਹੀਂ ਨਹੀਂ ਮੰਮੀ, ਮੈਂ ਟੈਨਸ਼ਨ ਨਹੀਂ ਨਹੀਂ, ਤੁਸੀਂ ਇਹ ਟੈਨਸ਼ਨ ਨਾ ਲਓ।
ਹਾਂ, ਮਸਾਂ ਮਸਾਂ ਤਾਂ ਆਪਣੇ ਰੱਬ ਨੇ ਸੁਣੀ ਆ।
ਨਾਲੇ ਮੰਮੀ, ਵਿਚਾਰੀ ਨਾ ਉਹ ਕੰਮ ਵਾਲੀ ਪਰਸੋਂ ਦੀ ਬਿਮਾਰ ਪਈ ਹੈ। ਸੁੱਖੀ ਨੂੰ ਮੈਂ ਕਿਹਾ ਸੀ ਦਵਾਈ ਦਵੂਈ ਦਵਾ ਲਿਆ, ਉਹ ਪਤਾ ਨਹੀਂ ਇੱਕ ਵਾਰ ਦਵਾਈ ਲਿਆ ਕੇ ਦਿੱਤੀ ਸੀ, ਬੁਖਾਰ ਉਤਰਿਆ ਪਤਾ ਨਹੀਂ ਨਾ। ਮਾੜਾ ਜਿਹਾ ਤੁਸੀਂ ਬੋਲ ਮਾਰ ਕੇ ਦੇਖ ਲਓ।
ਕੋਈ ਨਾ ਪੁੱਤ, ਤੂੰ ਉਹਦਾ ਫਿਕਰ ਨਾ ਕਰ, ਤੂੰ ਆਪਦਾ ਧਿਆਨ ਰੱਖਿਆ ਕਰ। ਤੈਂ ਉਹ ਤੋਂ ਕੀ ਲੈਣਾ?
ਨਾਲੇ ਮੰਮੀ,
ਅਗਲੀ ਦਵਾਈ ਲਵੇ ਜਾਂ ਨਾ ਲਵੇ, ਆਪਾਂ ਨੂੰ ਕੀ, ਆਪਾਂ ਨੂੰ ਕੰਮ ਤੱਕ ਮਤਲਬ ਆ ਪੁੱਤ, ਆਪਾਂ ਤਨਖਾਹ ਦਿੰਨੇ ਆ।
ਨਹੀਂ ਮੰਮੀ, ਜਦੋਂ ਆਪਣੇ ਘਰੇ ਰਹਿੰਦੇ ਫਿਰ ਤਾਂ ਆਪਣੀ ਜ਼ਿੰਮੇਵਾਰੀ ਬਣਦੀ ਹੈ ਨਾ।
ਹਾਂ, ਨਾ ਇਹ ਤਾਂ ਕਦੇ ਮੈਂ ਉਹਨੂੰ ਦੂਜੀ ਸਮਝਿਆ ਨਹੀਂ ਧੀਏ, ਸਮਝਦੀ ਤਾਂ ਮੈਂ ਆਪਦੇ ਧੀਆਂ ਬਰੋਬਰ ਹੀ ਸੀ ਉਹਨੂੰ, ਪਰ ਤੈਨੂੰ ਪਤਾ ਕੰਮ ਵਾਲੀ ਤਾਂ ਕੰਮ ਵਾਲੀ ਹੁੰਦੀ ਹੈ ਨਾ, ਉਹਨੂੰ ਆਪਾਂ ਇੰਨਾ ਭੇਤ ਨਹੀਂ ਦੇ ਸਕਦੇ ਪੁੱਤ।
ਠੀਕ ਹੈ ਮੰਮੀ, ਚਲੋ ਮੈਂ ਰੱਖ ਦਿੰਦੀ ਹਾਂ।
ਹਾਂ।
ਆਹੋ, ਠੀਕ ਹੈ ਮੰਮੀ।
ਹਾਂ, ਸਾਂਭਦੇ ਪੁੱਤ। ਹੋਰ ਮੈਂ ਫੜਾਉਣੀ, ਮੈਂ ਕਿਹਾ ਚੱਲ ਫੜਾ ਦਾਂ, ਸਾਂਭ ਲੂਗੀ ਮੇਰੀ ਧੀ, ਚੱਲ।
ਠੀਕ। ਚੱਲ ਮੰਮੀ ਝੂਠ ਥੋੜ੍ਹੀ ਨਾ ਬੋਲਦੇ ਹੋਣਗੇ, ਸੱਚ ਹੀ ਬੋਲਦੇ ਹੋਣਗੇ। ਪਰ ਮੈਂ ਇਹਨਾਂ ਨੂੰ ਪੁੱਛੂੰਗੀ ਫਿਰ ਤਾਂ ਇਹਦਾ ਮਤਲਬ ਉਹਨਾਂ ਦੇ ਦੋ ਭੈਣਾਂ ਸੀਗੇ, ਵਿਚਾਰੇ ਦੁਖੀ ਨੇ ਨਾ, ਭੈਣ ਦੀ ਡੈਥ ਹੋ ਗਈ।
ਬੜਾ ਫਸੀ ਸੀ, ਸ਼ੁਕਰ ਹੈ ਰੱਬਾ, ਮੌਕੇ ਤੇ ਮੈਨੂੰ ਗੱਲ ਔੜ ਗਈ, ਮੈਂ ਗੱਲ ਬਦਲ ਗਈ, ਨਹੀਂ ਤਾਂ ਅੱਜ ਮੇਰੇ ਮੁੰਡੇ ਨੇ ਇਹਦੇ ਕੋਲ ਪਾ ਕੇ ਪੜਾਕਾ ਗੱਲਾਂ ਦਾ ਜਮੀ ਬਰਬਾਦ ਸੀ। ਮੈਂ ਦੱਸ ਕੀ ਕਹਿੰਦੀ ਇਹਨੂੰ, ਹੈਂ ਵੀ ਕੰਜਰਾ ਮਾੜੀ ਮੋਟੀ ਤਾਂ ਸ਼ਰਮ ਕਰ ਲਾ, ਮੇਰੀ ਬਦਨਾਮੀ ਕਰੀ ਜਾਂਦਾ ਤੂੰ। ਪਹਿਲਾਂ ਹੁਣ ਇਹਦੇ ਨਾਲ ਗੱਲ ਕਰਦੀ ਆ, ਕੀ ਕਹਿੰਦੀ ਆ ਇਹ।
ਮੈਨੂੰ ਤਾਂ ਇੱਕ ਗੱਲ ਦੀ ਸਮਝ ਨਹੀਂ ਆਉਂਦੀ, ਲਵਪ੍ਰੀਤ ਤੂੰ ਇਹੋ ਜਿਹੀ ਤਾਂ ਹੈ ਨਹੀਂ ਸੀ ਜਿਹੋ ਜਿਹੀ ਤੂੰ ਬਣ ਗਈ। ਦਿਨੋਂ ਦਿਨ ਸਰੀਰ ਡਾਊਨ ਹੋ ਜਾਂਦਾ। ਇੱਕ ਦਿਨ ਕਰਦਾ ਵੀਰੇ ਨੂੰ ਫੋਨ ਕਰਕੇ ਦੱਸਦਾ, ਫਿਰ ਸੋਚਦੀ ਹਾਂ ਵੀ ਆਪ ਤਾਂ ਟੈਨਸ਼ਨ 'ਚ ਹੈਗੀ ਆ, ਉਹਨਾਂ ਨੂੰ ਕਾਹਨੂੰ ਪਾਉਣੀ ਆ, ਫਿਰ ਦੱਸਣਾ ਤਾਂ ਪਊਗਾ। ਕੱਲ੍ਹ ਕਲਾ ਨੂੰ ਕੋਈ ਗੱਲ ਹੁੰਦੀ ਆ, ਉਹਨਾਂ ਨੇ ਮੇਰਾ ਸਾਥ ਨਹੀਂ ਦੇਣਾ, ਕਹਿਣਗੇ ਵੀ ਸਾਨੂੰ ਕਿਹੜਾ ਤੂੰ ਦੱਸਿਆ। ਦੇਖਦੀ ਹਾਂ ਜੇ ਅੱਜ ਬੇਬੇ ਕਿਸ ਪਾਸੇ ਗਈ, ਫਿਰ ਗੱਲ ਕਰਕੇ ਦੇਖੋ। ਬਸ ਹੁਣ ਤਾਂ ਵਾਹਿਗੁਰੂ ਰਾਖਾ। ਹਾਂ ਬੀਬੀ।
ਹਾਂ ਕੀ ਕੁੜੇ, ਖਣ ਪੱਟੀ ਲੈ ਕੇ ਸਾਰਾ ਦਿਨ ਪਈ ਰਹਿਣੀ ਐ, ਕੋਈ ਕੰਮ ਦਾ ਟੱਕਾ ਦੂਰਾ ਕਰ ਲਿਆ ਕਰ।
ਬੀਬੀ, ਸਿਹਤ ਜੀ ਠੀਕ ਨਹੀਂ ਸੀਗੀ, ਨਾਲੇ ਤਾਂ ਘਬਰਾਹਟ ਜਿਹੀ ਹੋ ਰਹੀ ਆ, ਨਾਲੇ ਐਂ ਲੱਗਦਾ ਵੀ ਬੁਖਾਰ ਹੋਇਆ ਪਿਆ ਗਾ।
ਨਹੀਂ, ਮੈਨੂੰ ਪਤਾ ਹੈ ਤੈਨੂੰ ਘਬਰਾਹਟ ਕਿਹੜੀ ਗੱਲ ਦੀ ਹੁੰਦੀ ਐ, ਮੈਥੋਂ ਕੁਛ ਨਹੀਂ ਭੁੱਲਿਆ, ਠੀਕ ਹੈ ਨਾ? ਮੈਨੂੰ ਸਾਰਾ ਪਤਾ ਵੀ ਤੇਰੇ ਦਿਮਾਗ ਦੇ ਵਿੱਚ ਕੀ ਗੱਲ ਚੱਲ ਰਹੀ ਹੈ।
ਨਾ ਬੀਬੀ, ਹੁਣ ਤਾਂ ਮੈਂ ਕਿਸੇ ਨੂੰ ਕੁਛ ਕਿਹਾ ਵੀ ਨਹੀਂ, ਚੁੱਪਚਾਪ ਕੰਮ ਕਰ ਲੈਂਦੀ ਹਾਂ ਅਤੇ ਉਰੇ ਆ ਕੇ ਪੈ ਜਾਂਦੀ ਹਾਂ, ਫਿਰ ਵੀ ਤੂੰ ਮੈਨੂੰ ਬੋਲੀ ਜਾਂਦੀ ਆ।
ਨਹੀਂ, ਕਿਹਾ ਤਾਂ ਕਿਉਂ ਨਹੀਂ, ਪਤਾ ਨਹੀਂ ਕਿਹੜੇ ਵੇਲੇ ਡੰਗ ਚਲਾ ਜਾਨੀ ਆ ਤੂੰ, ਕਹਿਣ ਦੀ ਕੀ ਕਸਰ ਛੱਡਦੀ ਐ?
ਚੱਲ ਜੇ ਭਾਈ ਤੁਹਾਨੂੰ ਐਂ ਲੱਗਦਾ ਵੀ ਮੈਂ ਡੰਗ ਚਲਾ ਦਿੰਦੀ ਹਾਂ, ਤਾਂ ਮੈਂ ਕਿਸੇ ਨਾਲ ਵੀ ਨਹੀਂ ਬੋਲਦੀ, ਮੈਂ ਚੁੱਪਚਾਪ ਕੰਮ ਕਰਕੇ ਅੰਦਰ ਪੈ ਜਾ ਕਰੂੰਗੀ।
ਮੇਰੀ ਗੱਲ ਸੁਣ ਲੈ, ਮੇਰੇ ਕੋਲੇ ਬਾਹਲੇ ਡਰਾਮੇ ਜਿਹੇ ਬਾਜ਼ੀਆਂ ਜਿਹੀ ਨਾ ਕਰ, ਸਮਝ ਗਈ? ਕੰਮ ਕਰ ਲੈ ਉੱਠ ਕੇ ਸਾਰਾ, ਉਹਨੂੰ ਬੰਨ ਕੇ ਨੀਤਿਆ ਹੋਇਆ, ਉਹ ਕਿਸ ਹਾਲ ਹੈਗੀ।
ਕੋਈ ਨਾ ਬੀਬੀ, ਕਰ ਦਿੰਦੀ ਹਾਂ।
ਨਾਲੇ ਦੂਜੀ ਗੱਲ ਸੁਣ, ਅੱਜ ਤੋਂ ਮੁੜ ਕੇ ਮੈਂ ਤੈਨੂੰ ਲਵਪ੍ਰੀਤ ਕਹਿ ਕੇ ਨਹੀਂ ਬੁਲਾਉਣਾ, ਤੇਰਾ ਮੈਂ ਨਾਂ ਰਾਣੀ ਰੱਖਤਾ, ਰਾਣੀ ਕਿਹਾ ਕਰੂੰ, ਸੁਣ ਗਿਆ?
ਕਿਉਂ ਬੀਬੀ, ਮੇਰੇ ਇੰਨੇ ਹੱਕ ਮਾਰਤੇ, ਕਦੇ ਨਹੀਂ ਮੈਂ ਬੋਲੀ ਸੀ, ਤੇ ਹੁਣ ਮੇਰੇ ਨਾਮ ਤੋਂ ਵੀ ਨਹੀਂ? ਕੀ ਗੱਲ, ਹੁਣ ਮੇਰੇ ਨਾਂ ਨੇ ਕੀ ਬੁਰਾ ਕਰਤਾ ਤੁਹਾਡਾ?
ਨਹੀਂ ਬੁਰਾ ਤਾਂ ਕੀ ਨਹੀਂ ਹੋਇਆ, ਸਾਰਾ ਕੁਛ ਹੀ ਬੁਰਾ ਕਰਤਾ, ਸਾਡਾ ਤਾਂ ਘਰ ਦਾ ਬੇੜਾ ਮੁੱਦਾ ਮਾਰਤਾ ਤੈਂ, ਹੋਇਆ ਕੀ ਨਹੀਂ ਹੈ? ਠੀਕ ਆ ਨਾ, ਕਿਸੇ ਕੋਲ ਦੱਸਣਾ ਨਹੀਂ ਹੈਗਾ ਵੀ ਮੇਰਾ ਨਾਂ ਲਵਪ੍ਰੀਤ ਹੈ, ਮੈਂ ਤੈਨੂੰ ਰਾਣੀ ਕਹਿ ਕੇ ਬੋਲਿਆ ਕਰੂੰਗੀ, ਬਸ ਉਹਦੇ ਚ ਹਾਂ ਨਾ ਕਰ ਦਿਆ ਕਰ, ਜਿੰਨੀ ਮੈਂ ਗੱਲ ਕਹੀ ਹੈ ਨਾ ਓਨੀ ਕਰ।
ਕੋਈ ਨਾ ਬੀਬੀ, ਜਿੱਥੇ ਇੰਨੀਆਂ ਤੁਹਾਡੀਆਂ ਜਰਲੀਆਂ, ਇੱਕ ਹੋਰ ਸਹੀ। ਮੇਰਾ ਤਾਂ ਰੱਬ ਅੱਗੇ ਸਬਰ ਹੀ ਆ, ਬਸ ਸਾਰਾ ਕੁਛ ਪਰਮਾਤਮਾ 'ਤੇ ਛੱਡਤਾ, ਹੁਣ ਬਸ ਉਹੀ ਦੇਖੋ।
ਦੇਖ ਲੈ ਕਿੰਨੀਆਂ ਉਹ ਕਰਦੀ ਹੈ, ਭੋਲੀ ਭਾਲੀ ਬਣਦੀ ਹੈ, ਵੀ ਮੇਰੇ ਵਰਗੀ ਤਾਂ ਕੋਈ ਭੋਲੀ ਵੀ ਨਹੀਂ। ਦੇਖ ਲੈ ਕਿਹੋ ਜਿਹੀਆਂ ਗੱਲਾਂ ਕਰਦੀ ਹੈ, ਐ ਨਹੀਂ ਤੇਰੇ ਅਸੀਂ ਜਾਲ 'ਚ ਫਸਣ ਵਾਲੇ, ਠੀਕ ਹੈ ਨਾ? ਸਾਨੂੰ ਔਲਾਦ ਦਾ ਮੂੰਹ ਦੇਖ ਲੈਣ ਦੇ ਖੈਰ ਸੁੱਖ ਨਾਲ।
ਦੇਖੋ ਔਲਾਦ ਦਾ ਮੂੰਹ ਮਾਂ, ਮੈਂ ਕਦੋਂ ਕਿਹਾ ਵੀ ਨਾ ਦੇਖੋ? ਨਾਲੇ ਮੈਂ ਕੌਣ ਹੁੰਦੀ ਹਾਂ ਤੁਹਾਨੂੰ ਜਾਲ 'ਚ ਫਸਾਉਣ ਵਾਲੀ? ਉਹ ਪਰਮਾਤਮਾ ਫਸਾਊ ਜਾਲ 'ਚ ਜਿੱਦੇ ਫਸਾਇਆ।
ਨੀ ਜੀਭ ਖਿੱਚ ਦੂੰ ਮੈਂ ਤੇਰੀ, ਜ਼ਿਆਦੇ ਬੋਲਦੀ ਆ ਤੂੰ। ਤੂੰ ਸਾਡੇ ਘਰ ਦੀ ਸੁੱਖ ਨਹੀਂ ਮਨਾਉਂਦੀ।
ਮੈਂ ਤਾਂ ਆਪ ਕਹਿੰਦੀ ਹਾਂ ਮਾਂ ਵੀ ਸੁੱਖ ਨਾਲ ਘਰ ਦੀ ਦੇਹਲੀ ਵਧੇ, ਪਰ ਝੂਠ ਬੋਲ ਕੇ ਨਹੀਂ।
ਤੂੰ ਕਾਹਨੂੰ ਸੋਚਦੀ ਆ ਵੀ ਇਹਨਾਂ ਦੇ ਦਿਲ ਹੀ ਵਧੇ, ਠੀਕ ਹੈ ਨਾ? ਤੂੰ ਤਾਂ ਜਿੱਦਣ ਦਾ ਤੈਨੂੰ ਪਤਾ ਲੱਗਿਆ ਵੀ ਆਹ ਗੱਲ ਹੈਗੀ, ਤੇ ਤੂੰ ਤਾਂ ਖਣਪੱਟੀਆਂ ਤਾਣ ਤਾਣ ਪੈਂਦੀ ਐ, ਤੂੰ ਤਾਂ ਘਰ ਦੇ ਵਿੱਚ ਮਨਸਾਉਣਾ ਕਰ ਰੱਖਿਆ ਹੈਗਾ ਸਾਡੇ।
ਕੋਈ ਨਾ ਮਾਂ, ਤੈਨੂੰ ਕੰਮ ਦੀ ਚਿੰਤਾ ਨਾ, ਕੰਮ ਮੈਂ ਕਰ ਦੂੰ।
ਖੜੀ ਹੋ ਕੇ ਕੰਮ ਕਰ ਲਾ, ਸੁਣਿਆ?
ਕਰ ਲੈਂਦੀ ਜੀ।
ਹਾਂ।
ਹੇ ਮੇਰੇ ਸੱਚੇ ਪਾਤਸ਼ਾਹ, ਜੇ ਕਿਤੇ ਸੁਣਦਾ ਨਾ ਤਾਂ ਮੇਰੀ ਵੀ ਖਾਲੀ ਝੋਲੀ ਭਰ ਦੇ, ਇਹੋ ਜਿਹੀਆਂ ਦੀਆਂ ਸੁਣਨੀਆਂ ਨਾ ਪੈਣ ਮੈਨੂੰ।
ਲੈ, ਲੇਟ ਹੀ ਬਹੁਤ ਹੋ ਗਏ ਯਾਰ, ਹਨਾ? ਕਿਹੜੇ ਵੇਲੇ ਪਹੁੰਚਾਂਗੇ? ਟਾਈਮ ਵਾਹਵਾ ਲੱਗ ਗਿਆ ਆਪਾਂ ਨੂੰ ਉੱਥੇ। ਐਂ ਕਰਦਾ, ਲੇਟ ਹੋਣ ਵਾਲੇ ਤਾਂ ਹੋ ਗਏ, ਕਿੰਨਾ ਟਾਈਮ ਹੋ ਗਿਆ, ਭੈਣ ਦਾ ਵੀ ਨਹੀਂ ਪਤਾ ਪੁਤਾ ਲਿਆ ਕੋਈ। ਐਂ ਕਰਦੇ ਆ, ਭੈਣ ਦਾ ਪਤਾ ਲੈ ਕੇ ਚੱਲਦੇ ਆ, ਨਾਲੇ ਤਾਂ ਗੱਲਬਾਤ ਹੋ ਜੂ ਉਹਦੇ ਨਾਲ, ਨਾਲੇ ਮਿਲ ਚੱਲਾਂਗੇ।
ਲੈ ਆ ਗਿਆ ਓਏ ਭੈਣ ਦਾ ਘਰ। ਲਾਭੋ, ਗੇਟ ਤਾਂ ਖੁੱਲ੍ਹਾ ਹੀ ਪਿਆ, ਆਪਾਂ ਹੀ ਬੋਲ ਮਾਰੀ ਜਾਂਦੇ ਆ। ਭੈਣੇ, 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 ਆਹ ਕੌਣ ਹੈ? ਰਿਸ਼ਤੇਦਾਰ ਆਈ ਹੋਣੀ ਹੈ। ਭੈਣ ਕਿੱਧਰ ਗਈ? ਭੈਣੇ,
ਹਾਂਜੀ, ਲੰਘਿਓ।
ਭੈਣ ਕਿੱਥੇ ਆਈ?
ਉਹ ਤਾਂ ਨਾ ਦਰਅਸਲ ਕਾਲਜ ਗਏ ਹੋਏ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹਾਂ, ਮੈਂ
ਕਾਲਜ ਯਾਰ, ਕਾਲਜ ਕੀ ਕੰਮ ਹੋਇਆ? ਉਹ ਕੰਮ ਹੋਣਾ, ਚਲੋ।
ਪਾਣੀ ਲੈ ਕੇ ਆਵਾਂ ਤੁਹਾਡੇ ਵਾਸਤੇ?
ਪਾਣੀ ਲਿਆ ਦਿਓ। ਹਾਂਜੀ।
ਹਾਂ।
ਇਹ ਕੌਣ ਹੈ ਯਾਰ? ਸੁਭਾਅ ਵੀ ਇਹਨਾਂ ਦਾ ਬਹੁਤ ਵਧੀਆ ਹੈ। ਕਹਿੰਦੇ ਭੈਣ ਕਾਲਜ ਗਈ ਹੈ। ਭੈਣ ਨੇ ਕਾਲਜ ਕੀ ਕਰਨ ਗਈ ਹੋਈ? ਚਲ ਕੋਈ ਡਿਗਰੀ ਡੁਗਰੀ ਦਾ ਪਤਾ ਕਰਨ ਗਈ ਹੋਣੀ ਹੈ, ਹੋ ਸਕਦਾ ਹੈ ਯਾਰ। ਨਾ ਪਰ ਮੈਨੂੰ ਫੋਨ 'ਤੇ ਦੱਸਦੀ ਕੁਛ ਨਾ ਕੁਛ।
ਹਾਂ, ਮੈਨੂੰ ਲੱਗਦਾ ਹੈ ਕੋਈ ਸੁੱਖੀ ਦੀ ਟੀਚਰ ਵਗੈਰਾ ਟੀਚਰ ਹੋਣੀ ਆ। ਹਾਂ, ਉਹ ਮੰਮੀ ਵੀ ਬਸ ਮਾੜਾ ਜਿਹਾ ਬਾਹਰ ਹੀ ਗਏ ਨੇ।
ਅੱਛਾ ਜੀ,
ਤੇ ਹਾਂ, ਉਹ ਆਉਂਦੇ ਹੀ ਹੋਣਗੇ।
ਠੀਕ ਹੈ। ਸਤਨਾਮ ਵੀ ਨਹੀਂ ਦਿੰਦੇ?
ਸਤਨਾਮ ਤਾਂ ਅੱਜ ਸੁਬਾਹ 5 ਵਜੇ ਜੋਬ ਤੇ ਵਗ ਗਏ ਸੀਗੇ।
ਅੱਛਾ ਜੀ,
ਹਾਂ ਹਾਂ, ਤੇ ਚਲੋ ਤੁਸੀਂ ਬੈਠੋ, ਮੈਂ ਮੰਮੀ ਨੂੰ ਮਾੜਾ ਜਿਹਾ ਗੁਆਂਢੀਆਂ ਦੇ ਬੁਲਾ ਲਿਆਵਾਂ।
ਹਾਂਜੀ, ਬੁਲਾ ਲਿਓ ਮਾਸੀ ਜੀ ਨੂੰ।
ਹਾਂ, ਠੀਕ ਹੈ ਜੀ।
ਮੰਮੀ ਨੂੰ ਮੰਮੀ ਕਿਉਂ ਕਿਹਾ ਉਹਨਾਂ ਨੇ? ਨਾ ਯਾਰ, ਸੁੱਖੀ ਕਹਿੰਦੀ ਮੰਮੀ ਤਾਂ, ਇਹ ਕੌਣ ਹੋ ਸਕਦੀ ਆ? ਚਲੋ ਕਈ ਵਾਰੀ ਕੋਈ ਪ੍ਰਾਹੁਣੇ ਦੀ ਕੋਈ ਮਾਸੀ ਮੂਸੀ ਦੀ ਕੁੜੀ ਹੋਊ, ਉਹਨੇ ਕਿਹਾ ਹੋਣਾ ਵੀ ਮਾਸੀ ਨੂੰ ਮੰਮੀ ਕਹਿ ਜਾਂਦੀ ਆ ਅੱਜ ਕੱਲ੍ਹ। ਚਲ ਆਪਾਂ ਨੇ ਕੀ ਲੈਣਾ।
ਵਿਚਾਰਿਆਂ ਨੂੰ ਘਰੇ ਹੀ ਆਉਣਾ ਪਿਆ। ਮੈਂ ਸਤਨਾਮ ਨੂੰ ਵੀ ਜਾਣਦੇ ਨੇ, ਫਿਰ ਇਹਦਾ ਮਤਲਬ ਪੱਕਾ ਕੋਈ ਰਿਸ਼ਤੇਦਾਰ ਹੋਣੇ ਆ। ਮੈਂ ਕਰਦੀ ਹਾਂ, ਚਾਹ ਰੱਖ ਕੇ ਨਾ ਮੰਮੀ ਨੂੰ ਬੁਲਾ ਲੈਂਦੀ ਹਾਂ।
ਦੇਖ ਲੈ ਕੁੜੇ, ਕਿੱਡੀ ਚਲਾਕ ਤੀਵੀਂ ਆ ਇਹ, ਮੈਨੂੰ ਬੁਲਾ ਕੇ ਗੱਲਾਂ ਦੇ ਸਵਾਦ ਲੈਂਦੀ ਆ। ਦਿੰਨੀ ਆ ਮੈਂ ਤੈਨੂੰ ਭੇਤ, ਐਂ ਖੁਸ਼ੀਆਂ ਭਾਲਦੀਆਂ ਨੇ ਵੀ ਇਹਨਾਂ ਦੀ ਸੱਸ ਨੂੰਹਾਂ ਦੀ ਲੜਾਈ ਹੁੰਦੀ ਰਹੇ। ਦੇਖ ਮੇਰੀ ਗੱਲ ਸੁਣ ਲੈ, ਨਾ ਤਾਂ ਅੱਜ ਤੋਂ ਤੇਰੀ ਮੈਂ ਚੜਾਂ ਤੇਰੀ, ਨਾ ਤੂੰ ਸਾਡੇ ਹੀ ਭਾਈ, ਮੇਰਾ ਨਿਬੜ ਨਿਬੜਿਆ ਗਿਆ।
ਮੰਮੀ ਜੀ। ਕੀ ਉਹ ਮੰਮੀ ਜੀ, ਕੀ ਕਰਨ ਗੱਲ ਕਰਦੇ ਤੁਸੀਂ?
ਨਹੀਂ, ਮੈਂ ਤਾਂ ਆਹ ਗੱਲ ਨਾ ਕਰਦੀ ਆ ਪ੍ਰੀਤਮ ਨਾਲ।
ਇਹ ਤਾਂ ਤੁਸੀਂ ਛੱਡੋ, ਤੂੰ ਨਾ ਉਹ ਘਰੇ ਆਪਣੇ ਕੋਈ ਰਿਸ਼ਤੇਦਾਰ ਆਇਆ, ਆਇਓ ਮਾੜਾ ਜਿਹਾ।
ਰਿਸ਼ਤੇਦਾਰ ਆਇਆ? ਕੌਣ ਹੈ ਇਹ ਜਿਹਾ?
ਪਤਾ ਨਹੀਂ, ਸਤਨਾਮ ਬਾਰੇ ਪੁੱਛ ਰਹੇ ਸੀਗੇ, ਨਾਲੇ ਦੀਦੀ ਬਾਰੇ, ਸੁੱਖੀ ਬਾਰੇ ਪੁੱਛ ਰਹੇ ਸੀ। ਮੈਂ ਕਹਿ ਤਾ ਵੀ ਕਾਲਜ ਗਏ ਆ, ਪਰ ਤੁਸੀਂ ਉਹ ਦੇਖ ਲਓ, ਮੈਂ ਤਾਂ ਜਾਣਦੀ ਨਹੀਂ ਉਹਨੂੰ ਕੌਣ।
ਅੱਛਾ, ਚੱਲ ਕੋਈ ਨਾ ਧੀਏ, ਸੌ ਕੰਮ ਧੰਦੇ ਵਾਲਾ ਹੁੰਦਾ ਗਾ ਹਨਾ।
ਹਾਂਜੀ, ਮੈਨੂੰ ਲੱਗਦਾ ਕੋਈ ਜਾਂ ਤਾਂ ਸੁੱਖੀ ਦੇ ਹੋਣਗੇ।
ਹਾਂ ਹਾਂ।
ਉਹ ਬੈਠੇ ਨੇ ਮੰਮੀ ਜੀ।
ਮਾਸੀ ਜੀ ਆ ਗਏ।
ਹਾਂ, ਇਹ ਤਾਂ ਪੁੱਤ ਹੈਗਾ ਨਾ, ਆਪਣੇ ਜਿਹੜੇ ਕੰਮ ਵਾਲੀ ਰੱਖੀ ਹੋਈ ਹੈ, ਉਹ ਕਿਸ਼ਤਾਂ ਕੁਸ਼ਤਾਂ ਭਰਦੀ ਸੀ।
ਅੱਛਾ ਜੀ।
ਹਾਂ, ਇਹ ਆਪਣਾ ਘਰ ਜਾਣਦਾ ਗਾ, ਇਸ ਕਰਕੇ ਉਹਦੇ ਕੋਲ ਕਿਸ਼ਤਾਂ ਨੂੰ ਆਇਆ ਹੋਊਗਾ।
ਅੱਛਾ। ਅੱਛਾ ਮੰਮੀ ਜੀ।
ਹਾਂ, ਆਪਾਂ ਤਨਖਾਹ ਦਿੰਦੇ ਹਾਂ ਨਾ ਜਿਹੜੀ, ਕਈ ਵਾਰੀ ਚੱਲ ਮੈਂ ਵੀ ਕਿਸ਼ਤ ਫੜਾ ਦਾਨੀ ਇਹਦੀ ਵੀ ਚੱਲ ਕੋਈ ਗੱਲ ਨਹੀਂ ਭਾਈ, ਇਸੇ ਕੰਮ 'ਚ ਕੱਟ ਲਾਂਗੇ।
ਹਾਂ, ਠੀਕ ਹੈ ਮੰਮੀ ਜੀ।
ਹਾਂ, ਇਹਦਾ ਬੈਂਕ ਵਾਲਿਆਂ ਦਾ ਭਾਈ।
ਬੈਂਕ ਤੋਂ ਆਏ ਨੇ। ਮੈਂ ਚਾਹ ਲੈ ਕੇ ਆਉਣੀ ਆ, ਫਿਰ ਤੁਸੀਂ ਬੈਠੋ।
ਮੇਰੀ ਗੱਲ ਸੁਣ ਲੈ, ਉਹ ਨੌਕਰਾਣੀ ਕਾਹਦੇ ਵਾਸਤੇ ਆ? ਚਾਹ ਤਾਂ ਮੈਂ ਉਹ ਤੋਂ ਮੰਗਵਾਉਂਗੀ ਆਪੇ, ਤੂੰ ਕਿਉਂ ਟੈਨਸ਼ਨ ਲੈਣੀ ਆ?
ਨਹੀਂ, ਕੋਈ ਨਹੀਂ ਮੰਮੀ ਜੀ।
ਐਂ ਕਰ ਪੁੱਤ, ਅੱਜ ਕੱਲ੍ਹ ਤੈਨੂੰ ਪਤਾ ਬਗਾਨੇ ਬੰਦੇ ਸਾਹਮਣੇ ਮੈंने ਤੈਨੂੰ ਕਰ ਦਿੱਤੀ, ਇਹ ਥੋੜ੍ਹਾ ਜਿਹਾ ਹੈ ਨਹੀਂ ਬੰਦਾ ਕੰਮ ਦਾ, ਠੀਕ ਹੈ, ਮੈਂ ਜਾਣਦੀ ਹਾਂ। ਤੇ ਤੂੰ ਅੰਦਰ ਰੈਸਟ ਕਰ ਲੈ ਜਾ ਕੇ, ਬਾਹਰ ਲਾ ਕੇ ਪੈ ਜਾ।
ਹਾਂ, ਕੋਈ ਨਾ ਮੰਮੀ, ਮੈਂ ਚਾਹ ਫੜਾ ਦਾਂ ਇੱਕ ਵਾਰ।
ਪੇ ਕਰ ਦੂਗੀ ਉਹ।
ਠੀਕ ਠੀਕ ਹੈ, ਤੇ ਤੁਸੀਂ ਚਲੋ ਗੱਲ ਕਰ।
ਹੋਰ ਕੋਈ ਨਾ, ਕੋਈ ਨਾ, ਠੀਕ ਹੈ।
ਸਤਿ ਸ੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ।
ਹੋ ਠੀਕ ਹੋ ਜੀ?
ਹਾਂ ਠੀਕ ਆ ਭਾਈ।
ਕਿੱਧਰ ਵਾ ਗਏ ਸੀਗੇ?
ਮੈਂ ਤਾਂ ਗਵਾਂਢ 'ਚ ਹੀ ਵਗ ਗਈ ਸੀ ਭਾਈ। ਹਾਂ ਆਹੀ ਹਾਂ, ਇੱਥੇ ਹੀ ਨੇਗੇ, ਮਾੜਾ ਜਿਹਾ ਕੰਮ ਗਏ ਹੋਏ ਨੇਗੇ।
ਅੱਛਾ, ਤੇ ਭੈਣ ਨਹੀਂ ਦੀਂਦੀ? ਅੱਛਾ ਅੱਛਾ, ਤੇ ਆਹ ਕੌਣ ਸੀ ਮਾਸੀ?
ਹਾਂ ਹਾਂ, ਇਹ ਤਾਂ ਭਾਈ ਆਪਣੇ ਕੰਮ ਵਾਲੀ ਹੈ।
ਕੰਮ ਵਾਲੀ ਹੈ?
ਹਾਂ ਹਾਂ।
ਇੰਨੀ ਸੱਜ ਸਮਾਰ ਕੇ ਰੱਖੀ ਹੋਈ ਹੈ ਕੰਮ ਵਾਲੀ, ਇਹ ਤਾਂ ਟੌਰ ਹੀ ਵਾਲੀ ਕੱਢੀ ਫਿਰਦੀ ਸੀਗੀ।
ਬੇ ਭਾਈ, ਕੰਮ ਵਾਲੀਆਂ ਕਿਹੜਾ ਟੌਰਾਂ ਨਹੀਂ ਕੱਢਦੀਆਂ। ਇਹਦੇ ਪੇਕੇ ਵਿਚਾਰੇ ਦੇ ਬਾਹਲੇ ਗਰੀਬ ਸੀਗੇ।
ਅੱਛਾ।
ਹਾਂ, ਇੱਥੇ ਵੀ ਹੁਣ ਤਾਂ ਗਰੀਬੀ ਹੋਈ ਆ। ਗੱਲ ਕਰ, ਹੁਣ ਇਹਦਾ ਨਵਾਂ ਨਵਾਂ ਵਿਆਹ ਹੋਇਆ, ਮੈਨੂੰ ਇੱਕ ਦਿਨ ਆ ਕੇ ਕਹਿੰਦੀ ਵੀ ਆਂਟੀ ਜੀ ਮੈਨੂੰ ਵੀ ਦੇਖ ਲੈ ਕੰਮ ਦੇ ਦਿਓ ਤੁਸੀਂ।
ਅੱਛਾ।
ਹਾਂ ਚੱਲ ਆਪਾਂ ਨੂੰ ਕੀ ਹੈ ਭਾਈ, ਆਪਾਂ ਤਾਂ 2 ਰੁਪਈਏ ਦੇ ਕੇ ਕੰਮ ਕਰਾਉਣਾ।
ਉਹ ਚੱਲ ਕੰਮ ਹੀ ਕਰਾਉਣਾ ਮਾਸੀ ਜੀ, ਪਰ ਇੰਨਾ ਜ਼ਿਆਦਾ ਸੱਜ ਸਮਾਰ ਕੇ ਝਾੜੂ ਪੋਚਾ ਕਰਨਾ ਮੈਨੂੰ ਵਧੀਆ ਨਹੀਂ ਲੱਗਿਆ।
ਹਾਂ, ਸਾਰਾ ਘਰ ਦਾ ਦੇਖ। ਬੇ ਪੁੱਤ, ਇਹ ਤਾਂ ਅਗਲੀ ਦੀ ਜ਼ਿੰਦਗੀ ਆ, ਆਪਾਂ ਇਹਦੇ ਬਾਰੇ ਕੀ ਕਹਿ ਸਕਦੇ ਹਾਂ? ਆਪਾਂ ਨੂੰ ਕੀ ਡਿੱਕਾ, ਆਪਣੇ ਕੋਲ ਤਾਂ ਅਗਲੇ ਹਾਰ ਪਾਪਾ ਕੰਮ ਕਰੇ।
ਨਾਲੇ ਐ ਨਾ ਮਾਸੀ, ਨਾਲੇ ਐ ਨਾ ਸੋਫੇ ਸੋਫੇ ਤੇ ਬਿਠਾਇਆ ਕਰੋ ਬਰਾਬਰ, ਇੱਥੇ ਬੈਠੀ ਰੋਟੀ ਖਾਈ ਜਾਵੇ।
ਨਹੀਂ ਪੁੱਤ, ਇਹ ਤਾਂ ਬਾਹਲੀ ਇਮਾਨਦਾਰ ਹੈ, ਇਹੀ ਜਿਹੀ ਗੱਲ ਨਹੀਂ ਹੈਗੀ।
ਅੱਛਾ ਮਾਸੀ, ਅੱਜ ਕੱਲ੍ਹ ਯਕੀਨ ਕਿਸੇ ਤੇ ਰਿਹਾ ਨਹੀਂ ਹੈਗਾ।
ਹਾਂ ਨਾ, ਯਕੀਨ ਤਾਂ ਭਾਈ ਮੈਨੂੰ ਤਾਂ ਹੈਗਾ, ਇਹੀ ਜਿਹੀ ਗੱਲ ਨਹੀਂ।
ਅੱਛਾ ਜੀ, ਚਲੋ ਚੰਗੀ ਗੱਲ ਹੈ।
ਨਾ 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 ਨਾ, ਇਹ ਮੇਰਾ ਕੱਲੀ ਦਾ ਕੰਮ ਨਹੀਂ ਕਰਦੀ ਭਾਈ। ਇਹਦਾ ਸਾਲ ਹੋਣ ਵਾਲਾ ਵਿਆਹ ਨੂੰ। ਹਾਂ, ਮੈਨੂੰ ਲੱਗਦਾ 8-9 ਕੁ ਮਹੀਨੇ ਹੋ ਗਏ ਵਿਆਹ ਨੂੰ ਹੋਏ ਨੂੰ।
ਠੀਕ ਹੈ, ਤੇ ਫੇਰ ਤਾਂ ਇੰਨਾ ਸੱਜ ਸਮਾਰਨ ਦੀ ਕੋਈ ਲੋੜ ਨਹੀਂ ਸੀਗੀ, 9 ਮਹੀਨੇ ਹੋ ਗਏ, ਮਹੀਨਾ 2 ਮਹੀਨੇ ਹੁੰਦੇ ਅੱਜ ਕੱਲ੍ਹ ਦੀਆਂ।
ਬੇਬੀ ਦਾ ਆਪਦੇ ਸ਼ੌਂਕ ਕਦੋਂ ਪੂਰੇ ਕਰੂ ਜੇ ਵਿਚਾਰੀ ਇਹ ਗਰੀਬ ਘਰ ਦੀ, ਇਹਦਾ ਮਤਲਬ ਹੁਣ ਕੱਪੜੇ ਲੀੜੇ ਪਾਉਣੋਂ ਹਟ ਜੇ, ਸ਼ੌਂਕ ਨਾ ਪੂਰੇ ਕਰੇ।
ਚਲੋ ਸਹੀ ਗੱਲ ਹੈ।
ਚਾਹੇ ਕੋਈ ਕਿੰਨਾ ਹੀ ਭਾਈ ਗਰੀਬ ਹੈ, ਰੋਟੀ ਨਹੀਂ ਪੱਕਦੀ ਅਗਲੇ ਦੇ ਘਰੇ, ਸ਼ੌਂਕ ਤਾਂ ਉਹਨੂੰ ਵੀ ਐਂ ਹੁੰਦਾ ਵੀ ਮੈਂ ਪੂਰੇ ਕਰਾਂ।
ਮਾਸੀ, ਲਵਪ੍ਰੀਤ ਨੂੰ ਬੁਲਾ ਦਿੰਦੇ।
ਵੀਰਾ, ਕੁਲਵੰਤ ਵੀਰਾ,
ਲਵਪ੍ਰੀਤ
ਵੀਰੇ
ਹਾਂ ਲੈ ਭੈਣ ਆ ਗਈ ਮੇਰੀ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਭੈਣੇ, ਹੋ ਠੀਕ ਹੈ?
ਹਾਂ ਬਾਈ ਵਧੀਆ। ਤੂੰ ਕਦੋਂ ਕੁ ਆਇਆ?
ਆ ਇੱਧਰ, ਮੈਨੂੰ 10-15 ਮਿੰਟ ਹੋ ਗਏ, ਇੱਧਰ ਰੱਖ ਦੇ।
ਮੈਂ ਪਾਣੀ ਲੈ ਕੇ ਆਉਣੀ ਆ, ਬੈਠ ਤੂੰ।
ਕੋਈ ਨਾ, ਪਾਣੀ ਮੈਂ ਪੀ ਲਿਆ। ਕਿਵੇਂ, ਮੈਨੂੰ ਠੀਕ ਨਹੀਂ ਲੱਗਦੀ ਤੂੰ?
ਬਸ ਬਾਈ ਬੁਖਾਰ ਜਿਹਾ ਹੋਇਆ ਪਿਆ ਸੀ, ਤਾਂ ਕਰਕੇ ਪੈ ਗਈ ਸੀਗੀ।
ਅੱਛਾ,
ਮੈਂ ਤਾਂ ਆਖਿਆ ਸੀ ਭਾਈ ਵੀ ਦਵਾਈ ਦਵਾ ਲਿਓ ਨਾ, ਟੀਕਾ ਟੂ ਕੋਈ ਲਵਾ ਲਿਓ ਟੀਕਾ ਟੱਲਾ, ਇਹੀ ਨਹੀਂ ਮੰਨੀ।
ਲਵਾਉਣ ਦੇ, ਟੀਕਾ ਲਵਾਉਣ ਦੇ ਮਾਸੀ ਫਿਰ।
ਮੈਂ ਤਾਂ ਸਿਰ ਦੁਖਦਾ ਨਹੀਂ ਚੱਲਦੀ ਪੁੱਤ।
ਫਿਰ ਲਵਾ ਲੈਂਦੀ ਟੀਕਾ ਕੁੜੇ।
ਨਾ ਨਾ ਬਈ, ਮੈਂ ਬਸ ਠੀਕ ਹੋ ਜੂ ਹੁਣ, ਪ੍ਰਭਾਵ ਜਿਹਾ ਚੱਲ ਹੀ ਰਿਹਾ ਗਾ, ਤਾਂ ਕਰਕੇ ਆਪੇ ਠੀਕ ਹੋ ਜੂ।
ਚਲੋ ਮਾੜੀ ਜਿਹੀ ਬਚਤ ਰੱਖਿਆ ਕਰ।
ਹਾਂ, ਤੁਸੀਂ ਬੈਠੋ, ਮੈਂ ਚਾਹ ਪਾ ਕੇ ਲਿਆਉਣੀ।
ਕੋਈ ਨਾ।
ਚਾਹ ਤਾਂ ਕੋਈ ਗੱਲ ਨਹੀਂ ਪੁੱਤ, ਮੇਰੀ ਗੱਲ ਸੁਣ ਵਾਲੀ ਸੀ।
ਆ ਲਓ ਚਾਹ ਮੈਂ ਲਿਆਤੀ, ਮੈਂ ਕੁਝ ਖਾਣ ਨੂੰ ਲਿਆਉਣੀ ਆ, ਹਨਾ?
ਹਾਂਜੀ, ਲਿਆ ਦਿਓ।
ਇੱਧਰਲੇ ਪਾਸੇ ਆ ਜਾ ਪੁੱਤ, ਇੱਧਰਲੇ ਪਾਸੇ ਵੀਰੇ ਨੂੰ ਇੱਧਰ ਨੂੰ ਹੋ ਜਾਣ ਦੇ। ਆਏ ਤੇ ਬਹਿ ਜਾ ਪੁੱਤ, ਚੰਗਾ ਚਾਹ ਪੀ ਲੈ ਤਾਂ ਪੁੱਤ, ਚਾਹ ਪੀ ਲੈ, ਕੋਈ ਨਾ।
ਹਾਂ, ਕੋਈ ਨਾ ਮਾਂ।
ਕੋਈ ਨਾ ਮਾਸੀ ਜੀ, ਪੀਨੇ ਕੋਈ ਨਾ।
ਹਾਂ, ਮੇਰੀ ਗੱਲ ਸੁਣ ਲੈ, ਜੇ ਇਹਦੇ ਕੋਲ ਕਿਸੇ ਗੱਲ ਦਾ ਭੇਤ ਦੇ ਤਾਂ ਨਾ, ਆਪਣੇ ਆਪ ਨੂੰ ਸੋਚ ਲਈ। ਹਾਂ, ਠੀਕ ਹੈ ਨਾ? ਨਹੀਂ ਤਾਂ ਨਾ ਇਹਦੇ ਨਾਲ ਹੀ ਜੁੱਲੀ ਚਪੜਾ ਚਕਾ ਦੂੰ ਤੇਰਾ, ਇਹਦੇ ਨਾਲ ਹੀ ਡੰਡੀ ਪਾ ਲਾ ਦੂੰ।
ਨਹੀਂ ਨਹੀਂ ਮਾਂ, ਕੁਛ ਨਹੀਂ ਦੱਸਦੀ ਮੈਂ।
ਚੁੱਪ ਰਹੀ, ਠੀਕ ਹੈ? ਕਹਿ ਮੈਂ ਐਂ ਕਹਿੰਦੀ ਪੁੱਛਣ ਵੀ ਲੱਗਿਆ, ਕਹਿ ਮੈਂ ਇਸ ਘਰ ਦੇ ਵਿੱਚ ਬਹੁਤ ਖੁਸ਼ ਹਾਂ, ਮੇਰੀ ਸੱਸ ਮੈਨੂੰ ਬਹੁਤ ਪਿਆਰ ਕਰਦੀ ਆ, ਠੀਕ ਹੈ ਨਾ? ਦੇਖ ਲੈ ਫਿਰ ਜਦੋਂ ਵੀ ਪੱਕ ਗਿਆ ਨਾ, ਚਿਮਟੇ ਨਾਲ ਜੀਭ ਖਿੱਚ ਦੂੰ, ਫਿਰ ਵੀ ਦੱਸਿਆ। ਹਾਂ, ਪੀ ਲੈ ਪੁੱਤ ਚਾਹ।
ਹਾਂ, ਪੀਣਾ ਮਾਸੀ, ਕੋਈ ਨਾ।
ਹਾਂ।
ਆ ਜਾ ਭੈਣੇ, ਉਰੇ ਆ ਜਾ, ਕੋਈ ਨਾ।
ਨਾ ਨਾ, ਕੋਈ ਨਾ ਬਾਈ, ਬੈਠ ਚਾਹ ਪੀ। ਮਾਂ ਉਧਰ ਨੂੰ ਹੋ ਜਾ, ਪੀ ਲੈ ਚਾਹ ਤੂੰ।
ਕੋਈ ਨਾ ਪੁੱਤ, ਬਹਿ ਜਾ ਤੇਰੇ ਭਰਾ ਆਇਆ ਲੜਕੇ ਕੀ ਗੱਲ, ਬਹਿ ਜਾ ਭਾਈ, ਲੈ ਕੀ ਗੱਲ ਆ।
ਕੋਈ ਨਾ, ਆ ਜਾ, ਆ ਜਾ, ਬਹਿ ਜਾ, ਕੋਈ ਨਾ।
ਤੇ ਬਾਈ ਦੱਸਿਆ ਨੀ ਗਾ, ਸੁੱਖ ਨਾਲ ਆਇਆ?
ਬਸ ਮੈਂ ਕਰਾਂ ਕੀ, ਮੇਰੇ ਕੋਲ ਟਾਈਮ ਹੀ ਨਹੀਂ ਲੱਗਿਆ। ਮੈਂ ਨਾ ਦਿੱਲੀ ਤੈਨੂੰ ਪਤਾ ਫਸ ਗਿਆ ਸੀਗਾ, ਵਾਹਵਾ ਕੰਮ ਧੰਦਾ ਵਾਹਵਾ ਸੀਗਾ।
ਅੱਛਾ।
ਗੱਡੀਆਂ ਗੁੱਡੀਆਂ ਤੈਨੂੰ ਪਤਾ ਇੱਧਰ ਉੱਧਰ ਸੇਲ ਕਰਨੀਆਂ, ਪਰਚੇਜ ਕਰਨੀਆਂ, ਕੰਮ ਵਾਹਵਾ ਹੋ ਗਿਆ ਸੀ ਉੱਤੋਂ ਦੀ।
ਹਾਂ ਹਾਂ, ਠੀਕ ਹੈ।
ਬੇ ਭਾਈ, ਗੇੜਾ ਫੇੜ ਤਾਂ ਭੈਣ ਭਾਈ ਕੋਲੇ ਮਾਰਨਾ ਚਾਹੀਦਾ ਹੈ।
ਇੱਕ ਮਾਸੀ ਮੁਲਾਜ਼ਮ ਭੱਜ ਗਿਆ, ਕਰਾਂ ਕੀ?
ਇਹ ਤਾਂ ਹੈ ਬਈ।
ਲੈ ਦੱਸ।
ਪਤਾ ਕੀ ਹੈਗਾ ਬਈ, ਮੈਨੂੰ ਐ ਰਹਿੰਦਾ ਗਾ, ਮੈਂ ਮੇਰਾ ਭਾਈ ਨੇ, ਮੈਂ ਤਾਂ ਕਿੱਦਣ ਦੀ ਡਿੱਕੀ ਜਾਂਦੀ ਸੀ ਨਾ, ਮੇਰਾ ਫੋਨ ਜਾ ਚੱਲਦਾ ਵੀ ਬਾਈ।
ਲੈ ਮੇਰੀ ਗੱਲ ਸੁਣ, ਆ ਤੇਰੇ ਵਾਸਤੇ ਸਮਾਨ ਲਿਆਇਆ ਮੈਂ ਖਾਣ ਪੀਣ ਨੂੰ।
ਲੈ ਵੀਰੇ, ਇਹਦੀ ਕੀ ਲੋੜ ਸੀਗੀ, ਤੂੰ ਇਕੱਲਾ ਹੀ ਆ ਜਾਇਆ ਕਰ, ਮੈਨੂੰ ਤਾਂ ਤੂੰ ਹੀ ਲੱਖਾਂ ਵਰਗਾ ਗਾ।
ਕਿਉਂ? ਹਾਏ ਹਾਏ, ਇਹੀ ਹੁੰਦਾ ਕਹਿੰਦੇ ਮਾਂ ਜਾਇਆਂ ਦਾ ਹਨਾ, ਆਹੀ ਪਿਆਰ ਹੁੰਦਾ ਹੈਗਾ।
ਹਾਂ, ਕਹਿੰਦੇ ਆਪਦਾ ਖੂਨ ਤਾਂ ਭਾਈ ਖੂਹੀ ਟੋਭੀ ਪੈ ਕੇ ਮਿਲ ਜਾਂਦਾ ਹੈ।
ਸਹੀ ਗੱਲ ਹੈ, ਸਹੀ ਗੱਲ ਹੈ, ਸਹੀ ਗੱਲ ਹੈ।
ਤੁਸੀਂ ਤਾਂ ਫੇਰ ਵੀ ਆਪਦਾ ਨਾਲ ਦੇ ਜੰਮੇ ਭੈਣ ਭਾਈਓ।
ਨਾਲ ਦੇ ਜੰਮੇ ਕਦੇ ਨਹੀਂ ਭੁੱਲਦੇ।
ਹਾਂ ਹਾਂ, ਕਦੇ ਨਹੀਂ ਭੁੱਲਦੇ ਭਾਈ।
ਇੱਕ ਮੁਲਾਜ਼ਮ ਭੱਜ ਗਿਆ ਐਤਕੀ, ਕਿ ਟਾਈਮ ਹੀ ਨਹੀਂ ਲੱਗਿਆ ਮੇਰੇ ਕੋਲ ਤਾਂ।
ਮੰਮੀ ਜੀ।
ਮੰਮੀ ਜੀ? ਇਹ ਮਾਸੀ ਜੀ ਮੰਮੀ ਜੀ ਕਦੋਂ ਕਹਿੰਦੀ ਉਹ?
ਬੇ ਪੁੱਤ, ਇਹਦੀ ਤਾਂ ਬਾਹਲੀ ਲੰਮੀ ਕਹਾਣੀ ਆ ਵਿਚਾਰੇ ਦੀ, ਕੀ ਦੱਸਾਂ, ਦੁਖੀਆ ਜੀ ਹੈ। ਇਹਦੀ ਨਿੱਕੀ ਜਿਹੀ ਦੀ ਮਾਂ ਮਰ ਗਈ ਸੀ।
ਅੱਛਾ,
ਹਾਂ, ਤੇ ਕਹਿੰਦੀ ਮੇਰੀ ਮੰਮੀ ਤਾਂ ਤੇਰੇ ਵਰਗੀ ਸੀ, ਮੈਂ ਤਾਂ ਕਹਿੰਦੀ ਤੈਨੂੰ ਮੰਮੀ ਕਿਹਾ ਕਰੂੰ। ਮੈਂ ਕਿਹਾ ਚੱਲ ਭਾਈ, ਇਹਦਾ ਵਿਚਾਰੇ ਦਾ ਮਨ ਖੁਸ਼ ਹੋ ਜਾਂਦਾ ਵੀ ਮੇਰੀ ਮਾਂ ਹੀ ਆ ਗਈ।
ਠੀਕ ਹੈ, ਚਲੋ।
ਇਹ ਤਾਂ ਮੈਨੂੰ ਸੱਚੀ ਗਲ ਨੂੰ ਚਿੰਬੜ ਜਾਂਦੀ ਆ ਕੇ, ਇੰਨਾ ਕਰਦੀ ਹੈ ਮੇਰਾ ਮੋਹ ਪਿਆਰ।
ਅੱਛਾ,
ਮੈਂ ਚੱਲ ਪੁੱਤ ਕੋਈ ਗੱਲ ਨਹੀਂ, ਮੈਨੂੰ ਮੰਮੀ ਕਹਿ ਦਿਆ ਕਰ, ਮੈਨੂੰ ਕੀ ਫਰਕ ਪੈਂਦਾ ਐ ਆਪਦੇ ਚੱਲ ਮਾਂ ਬਾਪ ਦਾ ਪੁੱਤ ਯਾਦ ਆਉਂਦਾ ਹੀ ਹੈ।
ਚਲੋ, ਸਹੀ ਗੱਲ ਹੈ, ਸਹੀ ਗੱਲ ਹੈ। ਹਾਂ, ਆਹੀ ਪਿਆਰ ਹੁੰਦਾ ਮਾਤਾ, ਸਹੀ ਗੱਲ ਹੈ।
ਹਾਂ, ਚੱਲ ਕੋਈ ਨਾ ਪੁੱਤ, ਪੀ ਲਓ ਤੁਸੀਂ ਚਾਹ ਦੀ ਘੁੱਟ।
ਠੀਕ ਹੈ ਮਾਸੀ ਜੀ, ਠੀਕ ਹੈ, ਕੋਈ ਗੱਲ ਨਹੀਂ।
ਹਾਂ, ਠੀਕ ਹੈ।
ਭੈਣੇ ਤੂੰ ਖੁਸ਼ ਤਾਂ ਹੈਗੀ ਐ?
ਹਾਂ ਹਾਂ ਵੀਰੇ, ਬਹੁਤ ਖੁਸ਼ ਆ। ਲੈ ਉਹ ਮੇਰਾ ਨਾ ਬਿਮਾਰ ਕਰਕੇ ਐਵੇਂ ਮਨ ਜਾ ਹੋਇਆ ਪਿਆ ਗਾ, ਖੁਸ਼ ਤਾਂ ਮੈਂ ਬਥੇਰੀ ਆ ਸੁੱਖ ਨਾਲ ਆਪਦੇ ਘਰੇ।
ਮੈਨੂੰ ਲੱਗਦੀ ਨਹੀਂ ਖੁਸ਼ ਤੂੰ। ਸੱਚੀ ਗੱਲ ਦੱਸ ਦੇ।
ਲੈ ਵੀਰੇ, ਕਹਿੰਦਾ ਸੱਚੀ ਗੱਲ ਦੱਸ ਦੇ, ਤੁਸੀਂ ਮੇਰੇ ਵਾਸਤੇ ਘਰ-ਬਾਰ ਟੋਲਿਆ ਹੋਇਆ, ਮਾੜਾ ਟੋਲੋਗੇ? ਬਹੁਤ ਵਧੀਆ ਘਰ-ਬਾਰ ਆ ਤੇ ਸਾਰੇ ਮੇਰੇ ਨਾਲ ਬਹੁਤ ਵਧੀਆ ਰਹਿੰਦੇ ਨੇ।
ਕੁਛ ਲੁਕੋਈ ਤਾਂ ਨਹੀਂ ਇੰਨੀ ਮੈਥੋਂ?
ਨਾ ਨਾ ਵੀਰੇ, ਲੈ ਮੈਂ ਕਿਉਂ ਲੁਕਾਉਣਾ, ਸਮਾਂ ਦੇ ਆਪਦੇ ਭੈਣ ਭਾਈ ਨੂੰ ਤਾਂ ਸਾਰੇ ਦੁੱਖ ਦੱਸੀਦੇ ਨੇ।
ਚਲ
ਮੈਂ ਆਪਦੇ ਘਰੇ ਵਧੀਆ, ਤੂੰ ਸੁਣਾ ਆਪਣੇ ਬਣੀ ਦੀ ਕਿਵੇਂ ਆ ਗੱਲਬਾਤ?
ਸਹੀ ਗੱਲ ਹੈ। ਆਪਣੇ ਤਾਂ ਸਾਰੇ ਠੀਕ ਹੈ ਭੈਣੇ। ਮੈਂ ਤਾਂ ਐਂ ਸੋਚਦਾ ਸੀਗਾ, ਮੈਂ ਕਿਹਾ ਅੱਜ ਮੈਂ ਰਹਿ ਕੇ ਜਾਂਦਾ ਤੇ ਨਾਲੇ ਅੱਜ ਪ੍ਰਾਹੁਣੇ ਨੂੰ ਮਿਲ ਕੇ ਜਾਊਂ ਅੱਜ।
ਹਾਂ, ਪ੍ਰਾਹੁਣੇ ਨੂੰ ਉਹ ਤਾਂ ਨਾ ਬਈ ਪਟਿਆਲੇ ਡਿਊਟੀ ਲੱਗ ਗਈ ਉਹਨਾਂ ਦੀ।
ਹਾਂ, ਪਟਿਆਲੇ ਡਿਊਟੀ ਲੱਗੀ, ਦੱਸਿਆ ਹੈ ਨਹੀਂ ਤੂੰ।
ਹਾਂ, ਬਸ ਗੱਲ ਹੀ ਨਹੀਂ ਹੋਈ, ਮੈਂ ਭੁੱਲ ਜਾਂਦੀ ਫੋਨ ਲਾਉਣਾ। ਤੇ ਉਹ ਤਾਂ ਕਈ ਦਿਨਾਂ ਬਾਅਦ ਆਉਂਦੇ ਨੇ ਘਰੇ।
ਅੱਛਾ ਚੱਲ ਕੋਈ ਗੱਲ ਨਹੀਂ, ਫਿਰ ਕਿੱਡੀ ਕੁ ਵੱਡੀ।
ਹਾਂ, ਕੱਲ੍ਹ ਹੀ ਗਿਆ ਬਈ ਉਹ।
ਲਵਪ੍ਰੀਤ ਉਲਝੀ ਕਿਉਂ ਜਾਨੀ ਇੰਨਾ ਹੈ? ਕਿੱਡੀ ਕੁ ਵੱਡੀ ਗੱਲ ਹੈ, ਗੱਲ ਕੀ ਹੈ ਦੱਸ ਮੈਨੂੰ।
ਨਾ ਨਾ ਬਈ, ਉਹ ਬੁਖਾਰ ਨੇ ਨਾ ਬਸ ਦਿਮਾਗ ਜਿਹਾ ਬੋਲਾ ਕੀਤਾ ਪਿਆ, ਊਂ ਤਾਂ ਕੋਈ।
ਮੈਨੂੰ ਤਾਂ ਊਂ ਲੱਗਦਾ ਵੀ ਤੈਨੂੰ ਕੋਈ ਊਂ ਦਾ ਹੋ ਗਿਆ ਹੋਵੇ।
ਲਵਪ੍ਰੀਤ ਪੁੱਤ ਤਿਆਰ ਹੋ ਜਾਂਦੀ, ਆਪਾਂ ਲੇਟ ਹੋਈ ਜਾਂਦੇ ਆ, ਤੇਰੀ ਮਾਸੀ ਡੀਕਦੀ ਹੋਊ ਵਿਚਾਰੀ।
ਹਾਂ ਮਾਂ। ਹਾਂ, ਅੱਛਾ ਕੋਈ ਨਾ ਮੰਮੀ, ਬਾਈ ਹੋਰਾਂ ਚਾਹ ਪਾਣੀ ਪੀ ਲੈਣ ਦੇ, ਕੋਈ ਨਾ ਹੋ ਜਾਣੀ ਹੈ ਤਿਆਰ ਮੈਂ।
ਹੋਰ ਆਇਆ ਮੈਂ ਕਿਹਾ ਉਹ ਕਹਿੰਦੀ ਸੀ ਵੀ ਚੱਲ ਹਫਤਾ ਮੇਰੇ ਕੋਲ ਲਾ ਕੇ ਜਾਇਓ।
ਹਾਂ
ਮੈਨੂੰ ਤਾਂ ਐ ਸੀ ਮੈਂ ਪ੍ਰਾਹੁਣੇ ਨੂੰ ਮਿਲ ਕੇ ਜਾਂਦਾ, ਤੁਸੀਂ ਤਾਂ ਸਾਰਾ ਟੱਬਰ ਆਪ ਹੀ ਕਿਸੇ ਪਾਸੇ ਤਿਆਰ ਹੋ ਰਹੇ ਹੋ। ਹੈਂ, ਜਾਂਦੇ ਹੋ ਕਿਤੇ ਮਾਸੀ?
ਬੇ ਪੁੱਤ ਮੇਰੀ ਗੱਲ ਸੁਣ ਲੈ, ਮੇਰੀ ਭਾਣਜੀ ਦਾ ਵਿਆਹ ਹੈ, ਕੱਪੜੇ ਕੁੱਪੜੇ ਜੇ ਦਵਾ ਕੇ ਆਉਣਾ, ਤੇ ਉਹ ਕਹਿੰਦੀ ਭੈਣੇ ਤੂੰ ਜ਼ਰੂਰ ਆ।
ਅੱਛਾ
ਮੈਂ ਭਾਈ ਮੇਰੀ ਨੂੰਹ ਸਿਆਣੀ ਹੈ, ਚੱਲ ਨਾਲੇ ਇਹ ਆਜੂ ਭਾਈ, ਅੱਜ ਕੱਲ੍ਹ ਤੈਨੂੰ ਪਤਾ ਕੁੜੀਆਂ ਨੂੰ ਪਤਾ ਹੁੰਦਾ ਕੱਪੜੇ ਕੁੱਪੜਿਆਂ ਦਾ, ਮਾਤੜ ਨੂੰ ਕੀ ਪਤਾ ਹੈ।
ਹਾਂ, ਸਹੀ ਗੱਲ ਹੈ, ਸਹੀ ਗੱਲ ਹੈ ਮਾਸੀ। ਚਲੋ ਫਿਰ ਲਵਪ੍ਰੀਤ ਐਂ ਕਰੋ, ਹੋ ਜਾਓ ਤਿਆਰ ਭਾਈ, ਫਿਰ ਮੈਂ ਤਾਂ ਆਪ ਚੱਲਿਆ।
ਬਾਈ ਚਾਹ ਤਾਂ ਪੀ ਲਾ।
ਹੋਰ ਭਾਈ
ਫਿਰ ਤੁਸੀਂ ਲੇਟ ਹੋਈ ਜਾਂਦੇ ਹੋ, ਚਾਹ ਪੀਣ ਤੇ ਟਾਈਮ ਲੱਗ ਜਾਊ ਭਾਈ, ਫਿਰ ਹੋਰ ਕੀ ਹੈ। ਚਲੋ ਚੱਲ ਚੰਗਾ ਮਾਸੀ, ਚੰਗਾ ਮਾਸੀ, ਚੱਲ ਹਾਂ ਠੀਕ ਹੈ ਮਾਸੀ।
ਪੁੱਤ ਚਾਹ ਦੀ ਘੁੱਟ ਤਾਂ ਤੂੰ ਪੀ ਜਾਂਦਾ। ਮੈਂ ਵੀ ਚੱਲ ਪੁੱਤ ਤੂੰ ਅੰਧਾਰ ਦਾ ਬਾਲਾ ਹੋਇਆ ਪਿਆਗਾ, ਮੜਾ ਦੇਖ ਕੇ ਜੇ ਜਾਈ ਮੇਰਾ ਪੁੱਤ, ਚੰਗਾ। ਹਾਂ
ਮੰਮੀ ਮੈਂ ਬਾਹਰ ਤੱਕ ਛੱਡਿਆ ਮੈਂ ਬਾਈ ਨੂੰ।
ਛੱਡਿਆ ਕੋਈ।
ਦੇਖ ਲੈ ਵੀਰੇ, ਮੈਨੂੰ ਤਾਂ ਤੇਰੇ ਆਉਣ ਦਾ ਇੰਨਾ ਚਾਅ, ਮੈਂ ਪੈਰ ਚੱਪਲ ਵੀ ਨਹੀਂ ਪਾਈ। ਮੈਂ ਕਿਹਾ ਮੇਰਾ ਭਾਈ ਆਇਆ, ਚਾਹ ਤਾਂ ਪੀ ਜਾਂਦਾ ਵੀਰੇ, 2 ਮਿੰਟ ਲੱਗਣੇ ਸੀ।
ਤੂੰ ਮੈਨੂੰ ਐਂ ਦੱਸ ਪਹਿਲਾਂ, ਤੂੰ ਗੱਲ ਕੋਈ ਲੁਕਾਉਣੀ ਹੈ? ਉਹ ਵੀ ਕੁਛ ਮਾਸੀ ਵੀ ਕੁਛ ਚਤਰਾਈ ਜੀ ਕਰਦੀ ਸੀਗੀ ਤੇ ਤੂੰ ਵੀ ਅੜਕ ਕੇ ਜੇ ਬੋਲਦੀ ਹੈ।
ਹਾਂ
ਗੱਲ ਦੱਸ ਦੇ ਜੇ ਕੋਈ ਗੱਲ ਹੈਗੀ ਹੈ।
ਨਾ ਨਾ ਵੀਰੇ, ਕੋਈ ਗੱਲ ਨਹੀਂ ਹੈਗੀ।
ਮੈਂ ਤੇਰਾ ਭਰਾ ਤੇਰੇ ਨਾਲ ਖੜਾ, ਜਿਹੜੀ ਚੀਜ਼ ਦੀ ਲੋੜ ਹੈ ਮੈਨੂੰ ਦੱਸ ਤੂੰ।
ਵੀਰੇ ਤੂੰ ਤਾਂ ਹਮੇਸ਼ਾ ਹੀ ਮੇਰੇ ਨਾਲ ਖੜਾਂਗਾ। ਨਾਲੇ ਤੇ ਉਹ ਕਹਾਵਤ ਸੁਣੀ ਹੈ, ਪੇਕਿਆਂ ਦੇ ਘਰੋਂ ਕੁੜੀ ਦੀ ਡੋਲੀ ਤੁਰਦੀ ਆ ਤੇ ਸਹੁਰਿਆਂ ਦੇ ਘਰੋਂ ਅਰਥੀ। ਤੇ ਮੈਂ ਤੈਨੂੰ ਕੀ ਦੁੱਖ ਸੁੱਖ ਦੱਸਣਾ, ਮੈਂ ਤਾਂ ਬਹੁਤ ਖੁਸ਼ ਹਾਂ। ਜੇ ਕੋਈ ਦੁੱਖ ਹੋਵੇ ਤਾਂ ਮੈਂ ਤੈਨੂੰ ਦੱਸਾਂ। ਤੇਰੀ ਭੈਣ ਬਹੁਤ ਖੁਸ਼ ਆ, ਤੂੰ ਬੇਚਿੰਤ ਹੋ ਕੇ ਆਪਦਾ ਕੰਮ ਕਰ।
ਮੈਨੂੰ ਲੱਗਦੀ ਨਹੀਂ ਖੁਸ਼ ਤੂੰ, ਜਾਂ ਤਾਂ ਕੋਈ ਪ੍ਰਾਹੁਣੇ 'ਚ ਗੜਬੜ ਹੈ ਜਾਂ ਕੋਈ ਮਾਸੀ 'ਚ ਗੜਬੜ ਹੈ, ਦੱਸ ਦੇ ਕੋਈ।
ਨਾਲੇ ਵੀਰੇ ਮੇਰੀ ਗੱਲ ਸੁਣ, ਜਿਹੜੇ ਘਰੇ ਦੋ ਭਾਂਡੇ ਹੋਣਗੇ ਉਹ ਖੜਕਦੇ ਨੇ। ਸੱਸ ਨੂੰਹਾਂ ਦੀ ਲੜਾਈ ਨੂੰ ਕਿਹਨੇ ਗਿਣਿਆ? ਇਹ ਤਾਂ ਉਹ ਕੰਮ ਹੈਗਾ ਕਿ ਸੱਸ ਨੂੰਹਾਂ ਲੜੀਆਂ ਇੱਕ ਚੁੱਲ੍ਹੇ ਚੜੀਆਂ।
ਇਹਦਾ ਮਤਲਬ ਕਿ ਤੜਕੇ 'ਚ ਲੜਾਈ ਹੋ ਕੇ ਹਟੀ ਹੈ, ਹਨਾ?
ਇੰਨੀ ਕਿਤੇ ਚੱਲਦੀ ਰਹਿੰਦੀ ਹੈ ਵੀਰੇ, ਤੂੰ ਚਿੰਤਾ ਨਾ ਕਰ। ਹੋਰ ਸੁਣਾ, ਕੰਮ ਕਾਰ ਵਧੀਆ, ਪੈਸਾ ਟਕਾ ਬਣਦਾ ਤੈਨੂੰ?
ਕੰਮਕਾਰ ਤਾਂ ਠੀਕ ਹੈ, ਮੈਨੂੰ ਤੂੰ ਠੀਕ ਨਹੀਂ ਲੱਗਦੀ ਕੁੜੀਏ, ਦੱਸ ਦੇ ਜੇ ਕੋਈ ਗੱਲਬਾਤ ਹੈਗੀ ਹੈ।
ਨਹੀਂ ਹੈਗੀ ਵੀਰੇ, ਕੋਈ ਗੱਲਬਾਤ ਨਹੀਂ ਹੈਗੀ। ਤੂੰ ਹਾਂ ਧਿਆਨ ਨਾਲ ਜਾਈਂ ਬਈ, ਫੋਨ ਕਰਦੀ ਮੈਨੂੰ ਜਾ ਕੇ।
ਚੱਲ ਠੀਕ ਹੈ, ਚੰਗਾ ਚੰਗਾ ਬਈ, ਠੀਕ ਹੈ, ਚੰਗਾ ਚੰਗਾ ਚੰਗਾ।
ਇੱਕ ਗੱਲ ਤਾਂ ਹੈਗੀ ਆ, ਸਿਆਣੇ ਤਾਂ ਹੀ ਕਹਿੰਦੇ ਨੇ ਵੀ ਜਿਹੜੇ ਨਾਲ ਦੇ ਜੰਮੇ ਹੁੰਦੇ ਨੇ ਨਾ, ਉਹਨਾਂ ਨੂੰ ਭੈਣ ਭਰਾਵਾਂ ਦੇ ਦੁੱਖਾਂ ਦਾ ਪਤਾ ਹੁੰਦਾ। ਬਾਈ ਨੇ ਦੇਖ ਲਾ ਉਹਦੀ ਪੁੱਛ ਲਿਆ ਵੀ ਤੈਨੂੰ ਕੁੜੀਏ ਕੋਈ ਦੁੱਖ ਹੈਗਾ, ਪਰ ਮੈਂ ਤੈਨੂੰ ਕੀ ਦੱਸਾਂ ਵੀਰੇ, ਤੇਰੀ ਭੈਣ ਤਾਂ ਇੱਥੇ ਬਾਹਲੀ ਜ਼ਿਆਦਾ ਦੁਖੀ ਆ। ਮੈਨੂੰ ਐਂ ਆ ਵੀ ਮੈਂ ਆਪ ਤਾਂ ਦੁਖੀ ਹੈਗੀ ਆ, ਤੈਨੂੰ ਕਿਉਂ ਕਰਨਾ। ਤੂੰ ਬਸ ਇਹੀ ਅਰਦਾਸ ਕਰਿਆ ਕਰ ਵੀ ਪਰਮਾਤਮਾ ਤੇਰੀ ਭੈਣ ਦੀ ਝੋਲੀ ਭਰ ਦੇ, ਫਿਰ ਮੇਰਾ ਘਰੇ ਸਾਰਾ ਕੁਝ ਠੀਕ ਹੋ ਜੂ ਵੀਰੇ। ਪਰਮਾਤਮਾ ਤੇਰੇ ਕੰਮ 'ਚ ਬਰਕਤ ਪਾਵੇ।
ਵੀਰੇ ਦਾ ਫੋਨ ਆਇਆ ਪਿਆ। ਇਹ ਵੀਰਾ ਕੀ ਕਹਿੰਦਾ ਹੁਣ? ਹੈਲੋ, ਹਾਂ ਦੀਪ। ਹਾਂ ਹਾਂ ਵੀਰੇ, ਘਰੇ ਆ। ਸੱਚੀ? ਆ ਜਾਓ ਆ ਜਾਓ, ਠੀਕ ਹੈ। ਹਾਂ ਹਾਂ।
ਪੁੱਤ।
ਮੰਮੀ ਜੀ, ਅੱਜ ਵੀਰਾ ਤੇ ਭਾਬੀ ਆਉਂਦੇ ਆ।
ਹਾਂ। ਅੱਛਾ।
ਹਾਂ।
ਚੱਲ ਪੁੱਤ, ਫਿਰ ਤਾਂ ਬਾਹਲੀ ਵਧੀਆ ਗੱਲ ਹੈ। ਤੂੰ ਮਾੜਾ ਜਿਹਾ ਮੈਨੂੰ ਫੋਨ ਲਾ ਕੇ ਦੇ ਸਤਨਾਮ ਨੂੰ, ਮਾੜੀ ਜਿਹੀ ਗੱਲ ਕਰਨੀ ਸੀ ਪੁੱਤ ਮੈਂ।
ਕਿਹਨੂੰ? ਅੱਛਾ।
ਹਾਂ।
ਮੰਮੀ ਜੀ, ਨਾਲ ਇੱਕ ਗੱਲ ਹੋਰ, ਉਹ ਜਿਹੜੀ ਮੈਂ ਸਵੇਰੇ ਤੁਹਾਨੂੰ ਗੱਲ ਪੁੱਛੀ ਸੀ ਨਾ, ਇਹਨਾਂ ਨੂੰ ਨਾ ਦੱਸਿਓ ਚੰਗਾ, ਫਿਰ ਨਹੀਂ ਇਹਨਾਂ ਨੂੰ ਫੀਲ ਹੋਊਗਾ ਵੀ ਪਤਾ ਨਹੀਂ ਮੈਂ ਸ਼ੱਕ ਕਰਦੀ ਹਾਂ।
ਹਾਂ ਹਾਂ, ਸੱਚੀ ਗੱਲ ਆ ਪੁੱਤ। ਨਾ ਨਾ ਧੀ, ਮੈਂ ਕਾਹਨੂੰ ਗੱਲ ਕਰਦੀ ਆ।
ਹਾਂਜੀ।
ਆ ਲਓ। ਹੈਲੋ, ਹਾਂ ਪੁੱਤ, ਕਿੱਥੇ ਸੀ? ਅੱਛਾ, ਮੈਂ ਤੈਨੂੰ ਐਂ ਕਹਿੰਦੀ ਆ ਪੁੱਤ, ਇਹਦਾ ਨਾ ਲੱਭੋ ਦਾ ਭਾਈ ਆਇਆ ਹੋਇਆ। ਹਾਂ, ਜੇ ਤੈਨੂੰ ਫੋਨ ਕਰੇ ਤਾਂ ਇਹਦਾ ਫੋਨ ਨਹੀਂ ਚੱਕਣਾ, ਜਿੰਨਾ ਮਰਜ਼ੀ ਫੋਨ ਕਰ ਖੜਕਾਈ ਜਾਣਾ, ਫੋਨ ਨਾ ਤੂੰ ਇਹਦਾ ਚੱਕੀ। ਹਾਂ ਹਾਂ, ਇਹਨੂੰ ਤਾਂ ਮੈਂ ਸਾਰੀ ਗੱਲ ਪਤਾ ਸਮਝਾਤੀ, ਦੇਖੀ ਕਿਤੇ ਤੂੰ ਭਾਪ ਕੱਢ ਦੇ। ਹਾਂ, ਬਸ ਇਹਦਾ ਫੋਨ ਨਹੀਂ ਚੱਕਣਾ, ਤੈਨੂੰ ਮੈਂ ਕਹਿ ਤਾ ਨਾ। ਹਾਂ, ਕਹਿੰਦਾ ਸੀ, ਕਹਿੰਦਾ ਮੈਂ ਰਹਿਣ ਵਾਸਤੇ ਆਇਆ ਸੀ, ਅਸੀਂ ਤਾਂ ਹੰਨਾ ਬਹਾਨਾ ਕਰਕੇ ਬਸ ਇਹਨੂੰ ਤੋਰਾਂਗੇ, ਮੈਂ ਨਹੀਂ ਇਹਨੂੰ ਰੱਖਦੀ। ਠੀਕ ਹੈ? ਹਾਂ ਹਾਂ, ਬਸ ਜਦੋਂ ਇਹ ਵਗ ਗਿਆ ਨਾ, ਫਿਰ ਮੈਂ ਤੈਨੂੰ ਫੋਨ ਕਰੂੰ, ਫਿਰ ਤੂੰ ਘਰੇ ਆਉਣਾ। ਜਿੰਨਾ ਚਿਰ ਤੈਨੂੰ ਮੈਂ ਫੋਨ ਨਹੀਂ ਕਰਦੀ, ਉਨਾ ਚਿਰ ਤੱਕ ਘਰੇ ਨਹੀਂ ਆਉਣਾ, ਠੀਕ ਹੈ ਨਾ? ਤੇ ਫੋਨ ਦੀ ਸੁੱਚ ਹੀ ਬੰਦ ਕਰ ਦੇ, ਮੈਂ ਤਾਂ ਕਹਿੰਦੀ ਅੱਧੇ ਘੰਟੇ ਵਾਸਤੇ। ਹਾਂ ਹਾਂ, ਚੱਲ ਚੰਗਾ, ਤੇਰੀ ਮਰਜ਼ੀ ਹੈ, ਨਾ ਫੋਨ ਬੰਦ ਕਰ ਭਾਈ। ਹਾਂ ਹਾਂ, ਠੀਕ ਆ ਭਾਈ, ਤੇਰੀ ਗੱਲ ਵੀ 100 ਦਾ ਫੋਨ ਆਉਂਦਾ ਤੇਰੇ ਕੋਲ ਤਾਂ। ਠੀਕ ਹੈ ਠੀਕ ਹੈ, ਬਸ ਮੈਂ ਤੈਨੂੰ ਆਪੇ ਫੋਨ ਕਰ ਦੂੰ, ਚੰਗਾ। ਹਾਂ ਠੀਕ ਹੈ। ਹੈ ਲੈ ਪੁੱਤ, ਕਰ ਲਈ ਗੱਲ ਮੈਂ।
ਕੀ ਹੋ ਗਿਆ ਸੀ ਮੰਮੀ, ਕੀ ਪੁੱਛਿਆ?
ਹਾਂ, ਨਾ ਉਹ ਕੋਈ ਗੱਲ ਸੀ ਪੁੱਤ।
ਅੱਛਾ, ਬੈਂਕ ਵਾਲੇ ਚਲੇ ਗਏ?
ਹਾਂ ਹਾਂ।
ਕੋਈ ਪੈਸੇ ਪੂਸੇ ਦੀ ਤਾਂ ਲੋੜ ਹੈ ਨਹੀਂ?
ਹਾਂ, ਨਹੀਂ ਨਹੀਂ ਪੁੱਤ, ਕੋਈ ਪੈਸਿਆਂ ਦੀ ਲੋੜ ਨਹੀਂ ਹੈਗੀ।
ਜੇ ਪੈਸਿਆਂ ਦੀ ਲੋੜ ਹੈ ਨਾ ਮੰਮੀ, ਦੇਖੋ ਆਪਣੇ ਘਰੇ ਕੰਮ ਕਰਦੀ ਹੈ, ਜਦੋਂ ਤੁਸੀਂ ਉਹਨੂੰ ਫੈਮਿਲੀ ਮੈਂਬਰ ਸਮਝਦੇ ਹੋ, ਮੇਰੇ ਤੋਂ ਲੈ ਲਓ, ਕੋਈ ਗੱਲ ਨਹੀਂ, ਮੇਰੇ ਕੋਲ ਪਏ ਆ ਥੋੜ੍ਹੇ ਜਿਹੇ ਕੈਸ਼।
ਉਹ ਨਹੀਂ ਪੁੱਤ, ਤੇਥੋਂ ਜ਼ਰੂਰੀ ਮੰਗਣੇ ਨੇ ਪੈਸੇ? ਚਲੋ ਵਿਚਾਰੀ ਆਪਣਾ ਸਾਰਾ ਦਿਨ ਕੰਮ ਧੰਦਾ ਕਰਦੀ ਹੈ। ਮੈਂ ਹੀ ਆਖਿਆ ਤੀ ਸਤਨਾਮ ਨੂੰ ਵੀ ਜਦੋਂ ਆਇਆ ਨਾ ਥੋੜ੍ਹਾ ਜਿਹਾ ਕੈਸ਼ ਕਢਾ ਲਈ।
ਠੀਕ ਹੈ।
ਹਾਂ।
ਹਾਂ, ਠੀਕ ਹੈ ਮੰਮੀ।
ਕਹਿੰਦਾ ਕੋਈ ਨਾ ਮੰਮੀ, ਮੈਂ ਆਊਂਗਾ, ਪਰ ਆਊਂਗਾ ਅੱਜ ਮੈਂ ਲੇਟ।
ਅੱਛਾ ਜੀ।
ਹਾਂ, ਮੈਂ ਕਿਹਾ ਕੋਈ ਨਾ ਪੁੱਤ, ਵੀ ਸਾਨੂੰ ਫੋਨ ਕਰਦੀ ਜਦੋਂ ਤੂੰ ਆਵੇਂਗਾ।
ਨਹੀਂ ਮੰਮੀ, ਲੇਟ ਨਹੀਂ ਆਉਣਾ ਤਾਂ ਉਹਨਾਂ ਨੂੰ ਪਊਗਾ। ਉਹ ਪਤਾ ਕੀ ਹੈ, ਵੀਰੇ ਵਰਗੇ ਆਉਣਗੇ ਨਾ ਫਿਰ।
ਹਾਂ।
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 ਹਾਂ।